ਮੈਂ ਸਿਕੰਦਰ ਮਲੂਕਾ ਉਹਨਾਂ ਦੀ ਇੰਟਰਵਿਊ ਕੀਤੀ ਸੀ, ਉਹਨਾਂ ਨੇ ਕਿਹਾ ਵੀ ਇੱਕ ਖੂਬੀ ਉਹਨਾਂ ਦੀ ਇਹ ਵੀ ਸੀ ਵੀ ਜਦੋਂ ਕੋਈ ਡਿਸੀਜਨ ਲੈਣਾ ਹੁੰਦਾ ਸੀ, ਉਹ ਸਾਰੀ ਟੀਮ, ਉਹ ਕੋਰ ਕਮੇਟੀ ਹੋ ਸਕਦੀ, ਵਰਕਿੰਗ ਕਮੇਟੀ, ਕੈਬਨਿਟ ਹੋ ਸਕਦੀ ਹੈ, ਸਾਰਿਆਂ ਨੂੰ ਆ ਕੇ ਕਹਿੰਦੇ ਸੀ ਵੀ ਦੱਸੋ। ਕਹਿੰਦੇ ਭਾਵੇਂ ਕਰਦੇ ਆਪਣੀ ਮਰਜ਼ੀ ਸੀ, ਸੁਣਦੇ ਜ਼ਰੂਰ ਸੀ ਸਾਰਿਆਂ ਨੂੰ। ਅਖੀਰ 'ਚ ਜਦੋਂ ਕੋਈ ਡਿਸੀਜਨ ਕਰ ਦਿੰਦੇ ਸੀ ਜਿਹੜਾ ਅਹ, ਜਿਹਨੇ ਉਹਦੇ ਬਾਰੇ ਕਿਹਾ ਵੀ ਨਹੀਂ ਹੁੰਦਾ ਸੀ, ਉਹ ਤਾਂ ਵੀ ਪ੍ਰਵਾਨ ਕਰ ਲੈਂਦੇ ਸੀ ਵੀ ਚਲੋ ਬਾਦਲ ਸਾਹਿਬ ਨੇ ਸਾਡੀ ਸੁਣੀ ਤਾਂ ਸੀ, ਸਾਡੀ ਰਾਏ ਤਾਂ ਲਈ ਨਾ।
ਹਾਂ, ਉਹ ਇਸ ਉਹਦਾ ਤਰੀਕਾ ਕੀ ਸੀਗਾ?
ਹੂੰ।
ਔਰ ਬਹੁਤ ਹੀ ਮੈਂ ਸਮਝਦਾ ਕਮਾਲ ਦਾ ਤਰੀਕਾ ਸੀ ਉਹ,
ਹੂੰ
ਕਿ ਉਹ ਪਹਿਲਾਂ ਤਾਂ ਆਪਣੀ ਰਾਏ ਦੱਸਦੇ ਨਹੀਂ ਸੀ। ਆਪਣੀ ਢਿੱਡ ਦੀ ਗੱਲ ਤੋਂ ਆਪਾਂ ਗੱਲ ਕਰਕੇ ਹਟੇ ਹਾਂ ਵੀ ਉਹ ਆਪਣੀ ਰਾਏ ਨਹੀਂ ਸੀ ਦੱਸਦੇ ਕਿਸੇ ਨੂੰ ਵੀ ਵੀ ਇਸ ਗੱਲ ਬਾਰੇ ਮੈਂ ਕੀ ਚਾਹੁੰਦਾ, ਇਹ ਪਹਿਲਾਂ ਨਹੀਂ ਸੀ ਪਤਾ ਲੱਗਣ ਦਿੰਦੇ।
ਹੂੰ। ਹੂੰ
ਲੇਕਿਨ ਉਹ ਕੀ ਕਰਦੇ ਸੀ, ਜੇ ਮੀਟਿੰਗ ਕਿਸੇ ਸਮਝ ਲਓ ਕੋਈ ਮਸਲਾ ਆ ਰਿਹਾ, ਤਾਂ ਉਹ ਬਹੁਤ, ਕਿਉਂਕਿ ਫੁੱਲ ਟਾਈਮ ਪੋਲੀਟੀਸ਼ੀਅਨ ਸੀਗੇ ਨਾ, ਦਿਨ ਰਾਤ, ਤਾਂ ਉਹ ਜਿੰਨੇ ਵੀ ਸੰਬੰਧਿਤ ਬੰਦੇ ਹੁੰਦੇ ਸੀ, ਜਾਂ ਕੋਈ ਬੁੱਧੀਜੀਵੀ ਹੁੰਦੇ ਸੀ, ਜਾਂ ਕੋਈ ਜਰਨਲਿਸਟ ਹੈ, ਜਾਂ ਕੋਈ ਰਾਈਟਰ ਹੈ, ਜਾਂ ਕੋਈ ਹੋਰ ਦਾ ਬੰਦਾ, ਜਾਂ ਕੋਈ ਆਮ ਬੰਦੇ ਵੀ ਹੈ, ਜਾਂ ਫਿਰ ਪਾਰਟੀ ਦੇ ਲੀਡਰ ਸਾਹਿਬਾਨ ਆ, ਉਹ ਸਾਰਿਆਂ ਨਾਲ ਫੋਨ ਦੇ ਉੱਤੇ ਗੱਲਾਂ ਕਰਦੇ ਹੀ ਰਹਿੰਦੇ ਸੀ ਵੀ ਇਹਦਾ ਕੀ ਕਰੀਏ ਜੀ, ਇਹਦਾ ਕੀ ਕਰੀਏ ਜੀ, ਇਹਦਾ ਕੀ ਕਰੀਏ ਜੀ।
ਹੂੰ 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 ਹੂੰ।
ਸੋ ਹਰੇਕ ਨੂੰ ਇਹ ਲੱਗਦਾ ਸੀਗਾ ਕਿ ਜੋ ਵੀ ਹੋਣਾ ਉਹ ਮੇਰੇ ਤੋਂ ਪੁੱਛ ਕੇ ਹੀ ਹੋਣਾ। ਇਸ ਕਰਕੇ ਹਾਂ, ਪ੍ਰਭਾਵ ਇਦਾਂ ਦਾ ਬਣ ਜਾਂਦਾ ਸੀ, because ਹਰੇਕ ਨੂੰ ਆਪਣੀ ਗੱਲ ਤਾਂ ਦੱਸਦੇ ਨਹੀਂ ਸੀ, ਅਗਲੇ ਨੂੰ ਪੁੱਛਦੇ ਵੀ ਦੱਸੋ ਕਿਵੇਂ ਕਰੀਏ ਜੀ, ਦੱਸ ਸਿਆ- ਤੁਸੀਂ ਸਿਆਣੇ ਹੋ ਜੀ।
ਪ੍ਰਭਾਵ ਇਦਾਂ ਦਾ ਬਣਾਇਆ ਸੀ।
ਇਹ ਉਹਨਾਂ ਦਾ ਸਟਾਈਲ ਸੀਗਾ ਵੀ ਤੁਸੀਂ ਸਿਆਣੇ ਹੋ ਜੀ, ਕੋਈ ਸਾਨੂੰ ਸਲਾਹ ਦਿਓ ਜੀ, ਸਾਨੂੰ ਕੁਝ ਸੁਝ ਨਹੀਂ ਰਿਹਾ ਜੀ।
ਇਹ ਸਟਾਈਲ।
ਇਸ ਤਰ੍ਹਾਂ ਮਤਲਬ ਵੱਡੀਆਂ ਵੱਡੀਆਂ ਗੱਲਾਂ ਦੇ ਉੱਤੇ ਵੀ, ਤੇ ਦੂਜਾ ਬੰਦਾ ਸਮਝਦਾ ਇਹ ਇੰਨੀ ਵੱਡੀ ਗੱਲ ਤੇ ਮੇਰੀ ਰਾਏ ਮੰਗ ਰਹੇ ਆ ਇਹ।
ਔਰ ਬੈਂਸ ਸਾਹਿਬ, ਇਹ ਵੀ ਹੈ, ਮੈਨੂੰ ਇੱਕ ਸੀਨੀਅਰ ਪੁਲਿਸ ਅਫਸਰ, ਹੁਣ ਤੇ ਬਹੁਤ ਸੀਨੀਅਰ ਨੇ, ਉਹ ਇੱਕ ਜ਼ਿਲ੍ਹੇ 'ਚ ਐਸਐਸਪੀ ਸੀ, ਕਹਿੰਦੇ ਵੀ ਉੱਥੇ ਕੋਈ ਮਰਡਰ ਹੋ ਗਿਆ, ਕਾਫੀ ਕਲੈਸ਼ ਖੜਾ ਹੋ ਗਿਆ ਤੇ ਅਗਲੇ ਦਿਨ ਵਿਧਾਨ ਸਭਾ ਸੀ, ਉੱਥੇ ਬਾਦਲ ਸਾਹਿਬ ਨੇ ਜਵਾਬ ਦੇਣਾ ਸੀ ਤੇ ਕਹਿੰਦੇ ਫੋਨ ਕਰਕੇ ਕਹਿੰਦੇ, "ਕਾਕਾ ਜੀ, ਕੀ ਕਰੀਏ, ਕੀ ਹੈ ਕੀ?" ਉਹ ਕਹਿੰਦੇ, "ਜੀ, ਐਸਐਚਓ ਦੀ ਨੈਗਲੀਜੈਂਸੀ ਸੀ।" ਫਿਰ ਉਹਨੂੰ ਕੀ ਕਰਨਾ ਬਣਦਾ? ਕਹਿੰਦੇ, "ਸਸਪੈਂਡ ਕਰਨਾ ਬਣਦਾ।" ਕਹਿੰਦੇ, "ਬਸ ਠੀਕ ਹੈ।" ਮਤਲਬ ਐਸਐਸਪੀ ਤੋਂ ਛੋਟੇ ਤੋਂ ਛੋਟੇ ਅ, ਅਫਸਰ ਨਾਲ ਵੀ ਉਹ ਸਲਾਹ ਕਰ ਲੈਂਦੇ।
ਹਾਂ। ਬਿਲਕੁਲ ਕਰਦੇ ਸੀ, ਬਿਲਕੁਲ ਕਰਦੇ ਸੀ। ਔਰ ਮੈਂ ਅ, ਅ, ਆਪਣੀ ਅੱਖਾਂ ਨਾਲ ਦੇਖਿਆ, ਤੁਹਾਨੂੰ ਦੱਸਦਾ ਵੀ ਉਹ ਕਿਸੇ ਆਫੀਸਰ ਦੀ ਪੋਸਟਿੰਗ ਕਰਦੇ ਸੀ ਨਾ, let us ਸੇ ਕੋਈ ਸਿਵਲ ਆਫੀਸਰ ਪੋਸਟ ਕਰਨਾ,
ਹੂੰ ਜੀ
ਤੇ ਬੇਸ਼ੱਕ ਮੰਨ ਲਓ ਕਿ ਉਹ ਪੋਲੀਟੀਕਲੀ ਇਹਨਾਂ ਨੂੰ ਆਪਣੇ ਹਿਸਾਬ ਨਾਲ ਇਹਨਾਂ ਨੇ ਪੋਸਟ ਕਰਨਾ, ਮੰਨ ਲਓ ਕੋਈ ਬੰਦਾ ਇਹਨਾਂ ਨੂੰ ਖਾਸ ਕੋਈ ਸਿਫਾਰਿਸ਼ ਕਿਸੇ ਮਿਨਿਸਟਰ ਦੀ ਆਈ ਹੈ ਜਾਂ ਕਿਸੇ ਹੋਰ ਖਾਸ ਬੰਦੇ ਦੀ ਆਈ ਹੈ, ਇਹਨਾਂ ਨੇ ਉਹਨੂੰ ਪੋਸਟ ਕਰਨਾ, ਲੇਕਿਨ he will never do it like this ਕਿ ਜੀ ਇਹਨੂੰ ਇੱਥੇ ਪੋਸਟ ਕਰ ਦਿਓ।
ਹੂੰ ਓਕੇ
ਇਹ ਚੀਫ ਸੈਕਟਰੀ ਨੂੰ ਜਾਂ ਉਸ ਬੰਦੇ ਦੇ ਸੀਨੀਅਰ ਨੂੰ ਬੁਲਾਉਂਦੇ ਸੀਗੇ।
ਹੂੰ
ਫਿਰ ਉਹਨੂੰ ਕਹਿੰਦੇ, ਜੀ ਮੇਰੇ ਕੋਲ ਆ ਇਦਾਂ ਇਦਾਂ ਆਇਆ ਹੈਗਾ, ਕਿਸੇ ਨੇ ਕਿਹਾ, ਤੁਸੀਂ ਦੇਖ ਕੇ ਦੱਸਿਓ ਜੀ, ਆਪਾਂ ਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਓਕੇ
ਉਹ ਸਹੀ ਰਿਪੋਰਟ ਲੈ ਲੈਂਦੇ ਸੀ।
ਹੂੰ।
ਲੈ ਕੇ ਜੇ ਉਹ ਕੰਮ ਨਾ ਕਰਨ ਯੋਗ ਹੋਵੇ ਤਾਂ ਉਹ ਫਿਰ ਲੀਡਰ ਨੂੰ ਜਾਂ ਕਿਸੇ ਨੂੰ ਜਿਹਦੀ ਸਿਫਾਰਿਸ਼ ਆਈ ਹੋਵੇ, ਬੁਲਾ ਕੇ ਪਿਆਰ ਨਾਲ ਸਮਝਾਉਂਦੇ ਸੀ, ਮੈਂ ਤਾਂ ਕਰਨਾ ਚਾਹੁੰਦਾ ਜੀ, ਪਰ ਆਪਾਂ ਨੂੰ ਪ੍ਰੋਬਲਮ ਆ ਜਾਣੀ ਹੈ, ਤੁਹਾਨੂੰ ਪ੍ਰੋਬਲਮ ਆ ਜਾਣੀ ਆ, ਆਪਾਂ ਨੇ ਇਹਦੇ ਗੱਲ ਇਹ ਆਹ ਸੱਚਾਈ ਆ ਤੱਥ ਪੇਸ਼ ਕਰਨ ਦੇ।
ਹੂੰ ਹੂੰ। ਹੂੰ
ਤੇ ਆਮ ਤੌਰ ਤੇ ਕਿਉਂਕਿ ਬੰਦੇ ਹਰੇਕ ਸਮਝਦਾ ਸੀ ਕਿ ਮੇਰਾ ਸਤਿਕਾਰ ਇੰਨਾ ਕਰਦੇ ਆ, ਇਸ ਕਰਕੇ ਬੰਦੇ ਇਹਨਾਂ ਦੇ ਕਹਿਣਾ ਮੋੜਦੇ ਨਹੀਂ ਸੀਗੇ ਫਿਰ।
ਹੂੰ ਹੂੰ
ਇਦਾਂ ਕਦੇ ਨਹੀਂ ਸੀ ਕਰਦੇ ਵੀ ਮੈਂ ਤੁਹਾਨੂੰ ਕਿਹਾ ਉੱਥੇ ਹੁਕਮ ਲ- ਇਹਨੂੰ ਲਾ ਦਿਓ, ਇਦਾਂ ਕਦੇ ਨਹੀਂ, never. He would always consult people.